ਸਮੁੱਚੇ ਸਿੱਖ ਪੰਥ ਵਾਸਤੇ ਬਹੁਤ ਹੀ ਮੰਦਭਾਗਾ ਦਿਨ ਹੈ। ਬੜਾ ਸਾਨੂੰ ਇਸ ਗੱਲ ਦਾ ਦੁੱਖ ਅਤੇ ਅਫਸੋਸ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਸਿੰਘ ਸਾਹਿਬ giani raghbir singh ਜੀ, ਜਥੇਦਾਰ ਸਾਹਿਬ akal takht ਸਾਹਿਬ ਅਤੇ ਸਿੰਘ ਸਾਹਿਬ giani sultan singh ਜੀ, ਜਥੇਦਾਰ ਸਾਹਿਬ ਕੇਸਗੜ੍ਹ ਸਾਹਿਬ ਦੀਆਂ ਸੇਵਾਵਾਂ ਖਤਮ ਕਰਕੇ ਤੇ ਉਹਨਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਤੋਂ ਪਾਸੇ ਕਰ ਦਿੱਤਾ ਹੈ। ਇਸ ਗੱਲ ਦੀ ਸਮੁੱਚਾ ਸਿੱਖ ਪੰਥ ਬੜੇ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰ ਰਿਹਾ ਹੈ ਅਤੇ ਸਾਰੇ ਪਾਸਿਆਂ ਤੋਂ ਇਸ ਦੀ ਨਿਖੇਧੀ ਹੋ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਨੇ ਸਿੱਖ ਪਰੰਪਰਾਵਾਂ ਤੇ ਪਹਿਰਾ ਦੇਣਾ ਹੁੰਦਾ ਅਤੇ ਸਿੱਖ ਰਵਾਇਤਾਂ ਨੂੰ ਕਾਇਮ ਕਰਕੇ ਰੱਖਣਾ ਹੁੰਦਾ ਹੈ, ਤੇ ਜਿਹੜੇ ਹੁਕਮਨਾਮੇ ਜਦੋਂ ਜਦ ਵੀ ਜਾਰੀ ਹੁੰਦੇ ਨੇ akal takht ਸਾਹਿਬ ਵੱਲੋਂ, ਉਹਨਾਂ ਹੁਕਮਨਾਮਿਆਂ ਨੂੰ ਲਾਗੂ ਕਰਾਉਣ ਦਾ ਫਰਜ਼ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਲੇਕਿਨ ਅੱਜ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਜਿਹੜੇ ਕਿ ਆਪਣੇ ਸਿਆਸੀ ਜਿਹੜੇ ਉਹਨਾਂ ਦੇ ਲੀਡਰ ਨੇ, ਉਹਨਾਂ ਤੋਂ ਹੁਕਮ ਲੈ ਕੇ ਉਹਨਾਂ ਦੀ ਰਾਜਸੀ ਜਿਹੜੀ ਮਨਸ਼ਾ ਹੈ ਉਹਦੀ ਪੂਰਤੀ ਕਰ ਰਹੇ ਨੇ ਅਤੇ ਉਹਨਾਂ ਨੇ ਆਪਣੀਆਂ ਸੰਸਥਾਵਾਂ ਦਾ, ਆਪਣੀਆਂ ਪਰੰਪਰਾਵਾਂ ਦਾ, ਆਪਣੀਆਂ ਰਵਾਇਤਾਂ ਦਾ ਬਹੁਤ ਵੱਡਾ ਝੁਕਾਣ ਕਰ ਦਿੱਤਾ। ਉਹਨਾਂ ਨੇ ਜਿਸ ਸਿਧਾਂਤ ਤੇ ਸਾਨੂੰ ਸਾਰਿਆਂ ਨੂੰ ਮਾਣ ਆ, ਮੀਰੀ ਪੀਰੀ ਦਾ ਜਿਹੜਾ ਸੰਕਲਪ ਆ, ਸਾਡੇ ਕੋਲ ਫਲਸਫਾ ਹੈ, ਉਸ ਫਲਸਫੇ ਨੂੰ ਵੀ ਉਹਨਾਂ ਨੇ ਨਕਾਰਤਾ ਅਤੇ ਦੋ ਤਰੀਕ ਦੇ ਜਿਹੜੇ ਹੁਕਮਨਾਮੇ ਜਾਰੀ ਕੀਤੇ ਗਏ ਸਨ akal takht ਸਾਹਿਬ ਦੀ ਫਸੀਲ ਤੋਂ ਸਿੰਘ ਸਭਾ ਵੱਲੋਂ, ਜਿਨ੍ਹਾਂ ਵਿੱਚ giani harpeet singh ਜੀ ਵੀ ਸ਼ਾਮਲ ਸਨ, ਇਹਨਾਂ ਤਿੰਨੇ ਹੀ ਸਿੰਘ ਸਭਾਨਾਂ ਨੂੰ ਆਪਣੀ ਮਨਮਰਜ਼ੀ ਦੇ ਨਾਲ ਗਲਤ ਫੈਸਲਾ ਲੈ ਕੇ ਇਹਨਾਂ ਨੇ ਆਪਣੀਆਂ ਸੇਵਾਵਾਂ ਤੋਂ ਫਾਰਗ ਕੀਤਾ। ਇਸ ਨਾਲ ਸਾਡੇ ਜਜ਼ਬਾਤਾਂ ਨੂੰ, ਸਾਡੀ ਭਾਵਨਾ ਨੂੰ ਬਹੁਤ ਵੱਡੀ ਢਾਹ ਲੱਗੀ ਹੈ। ਇਸ ਦਾ ਕੋਈ ਪ੍ਰਾਪਤ ਨਹੀਂ ਹੋਣਾ, ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਨਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਉਸ ਧੜੇ ਨੂੰ, ਜਿਹੜਾ ਲਗਾਤਾਰ ਜਦੋਂ ਤੋਂ ਹੁਕਮਨਾਮੇ ਜਾਰੀ ਹੋਏ ਹਨ ਦੋ ਤਰੀਕ ਤੋਂ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਉਹ ਹੁਕਮਨਾਮਿਆਂ ਦੀ ਉਲੰਘਣਾ ਕਰਦੇ ਗਏ ਨੇ ਅਤੇ ਉਹਨਾਂ ਨੇ ਸਿੱਧੀ ਟੱਕਰ ਲਈ ਆ akal takht ਸਾਹਿਬ ਨਾਲ।
ਇਹ ਕਦੀ ਵੀ ਸਿੱਖ ਪੰਥ ਪ੍ਰਵਾਨ ਨਹੀਂ ਕਰੂਗਾ। ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਵਾਸਤੇ ਜਿਹੜਾ ਜਿਹੜਾ ਵੀ ਕੋਈ ਯੋਗਦਾਨ ਪਾ ਰਿਹਾ, ਜਿਹੜਾ ਆਪਣੀ ਨਿੱਜੀ ਸਵਾਰਥਾਂ ਨੂੰ ਮੂਹਰੇ ਰੱਖ ਕੇ ਉਹਦੀ ਪੂਰਤੀ ਕਰਨਾ ਚਾਹੁੰਦਾ ਹੈ, ਜਿਹੜਾ ਆਪਣੇ ਹੰਕਾਰ ਆਕੜ ਵਿੱਚ ਰਹਿ ਕੇ ਉਹਨੂੰ ਆਪਣੀ ਸਿਧਾਂਤ, ਆਪਣੇ ਅਸੂਲਾਂ ਦਾ, ਆਪਣੀ ਪਰੰਪਰਾ ਦਾ ਕੋਈ ਪਰਵਾਹ ਨਹੀਂ, ਉਹਨੂੰ ਕਦੀ ਵੀ ਸਿੱਖ ਪੰਥ ਸਵੀਕਾਰ ਨਹੀਂ ਕਰੂਗਾ, ਕਦੀ ਮਾਫ ਨਹੀਂ ਕਰੂਗਾ। ਇਸ ਲਈ ਸਮੁੱਚੇ ਸਿੱਖ ਪੰਥ ਨੂੰ ਹੱਥ ਜੋੜ ਕੇ ਅਪੀਲ ਕਰਦੇ, ਬੇਨਤੀ ਕਰਦੇ ਹਾਂ ਕਿ ਆਪਾਂ ਸਭ ਨੂੰ ਇਹਨਾਂ ਫੈਸਲਿਆਂ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ ਅਤੇ ਜਿਹੜੇ ਹੁਕਮਨਾਮੇ ਜਾਰੀ ਹੋਏ ਸਨ, ਜਿਸ ਵਿੱਚ ਸਿੰਘ ਸਭਾ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਜਿਸ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਭਰਤੀ ਆਰੰਭ ਕਰਕੇ ਤੇ ਉਸ ਨੂੰ ਮੁਕੰਮਲ ਕਰਨਾ ਸੀ, ਸਾਰਾ ਢਾਂਚਾ ਕਾਇਮ ਕਰਨਾ ਸੀ ਸ਼੍ਰੋਮਣੀ ਅਕਾਲੀ ਦਲ ਦਾ, ਉਸ ਕਮੇਟੀ ਦਾ ਅਸੀਂ ਅਪੀਲ ਕਰਦੇ ਹਾਂ ਸਮੁੱਚੇ ਸਿੱਖ ਪੰਥ ਨੂੰ, ਸਾਰੀਆਂ ਸੰਸਥਾਵਾਂ ਨੂੰ, ਪੰਥ ਦੇ ਸਾਰੇ ਵਰਗਾਂ ਨੂੰ, ਸਭ ਨੂੰ ਉਹਦਾ ਸਾਥ ਦੇਣਾ ਚਾਹੀਦਾ ਅਤੇ ਉਸ ਜਿਹੜੀ ਭਰਤੀ ਮੁਹਿੰਮ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ। ਕਦੇ ਵੀ ਕੋਈ ਨਿੱਜੀ ਵਿਅਕਤੀ ਆਪਣੇ ਸਵਾਰਥ ਖਾਤਰ ਸਿੱਖਾਂ ਦੀਆਂ ਪਰੰਪਰਾਵਾਂ ਨੂੰ, ਸਿੱਖਾਂ ਦੇ ਸਿਧਾਂਤ ਨੂੰ ਕਦੀ ਵੀ ਢਾਹ ਨਹੀਂ ਲਾ ਸਕੂਗਾ, ਸਾਡੀਆਂ ਸੰਸਥਾਵਾਂ ਨੂੰ ਕਦੀ ਵੀ ਕਮਜ਼ੋਰ ਨਹੀਂ ਕਰ ਸਕੂਗਾ। akal takht ਸਾਹਿਬ ਸਰਵਉੱਚ ਸੰਸਥਾ ਹੈ ਜਿਸ ਤੋਂ ਆਪਾਂ ਸਾਰਿਆਂ ਨੂੰ ਸ਼ਕਤੀ ਮਿਲਦੀ ਹੈ ਤੇ ਆਪਾਂ ਸਾਰੇ ਉਹਦੇ ਅੱਗੇ ਜਾ ਕੇ ਸੀਸ ਝੁਕਾਉਂਦੇ ਹਾਂ। ਹਰ ਹੁਕਮ akal takht ਸਾਹਿਬ ਦਾ ਆਪਾਂ ਮੰਨਦੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਉਸ ਸਿਧਾਂਤ ਤੇ ਪਹਿਰਾ ਦੇਣਾ ਚਾਹੀਦਾ ਤੇ ਜਿਹੜਾ ਹੁਕਮਨਾਮਾ ਜਾਰੀ ਹੋਇਆ ਦੋ ਤਰੀਕ ਨੂੰ, ਉਸ ਹੁਕਮਨਾਮੇ ਦੀ ਪਾਲਣਾ ਵਾਸਤੇ ਆਪਾਂ ਸਾਰਿਆਂ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈ, ਇਸ ਕਮੇਟੀ ਦਾ ਸਾਥ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।